ਬੀਤੀ ਕੱਲ੍ਹ ਸਰਹੰਦ ਦੇ ਇੱਕ ਨਿੱਜੀ school ਤੋਂ ਭੱਜੀਆਂ ਦੋ ਨਾਬਾਲਗ ਲੜਕੀਆਂ ਨੂੰ ਥਾਣਾ ਸਰਹੰਦ ਦੀ ਪੁਲਿਸ ਵੱਲੋਂ ਦਿੱਲੀ ਤੋਂ ਬਰਾਮਦ ਕਰਕੇ ਮਾਪਿਆਂ ਦੇ ਸਪੁਰਦ ਕੀਤਾ ਗਿਆ। ਥਾਣਾ ਸਰਹੰਦ ਦੇ ਐਸਐਚਓ ਪ੍ਰਿੰਸਪ੍ਰੀਤ ਸਿੰਘ ਨੇ ਦੱਸਿਆ ਕਿ ਕੱਲ੍ਹ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਥੋਂ ਦੇ ਇੱਕ ਨਿੱਜੀ school ਦੀਆਂ ਕਰੀਬ ਤੇਰਾਂ ਤੇਰਾਂ ਸਾਲ ਉਮਰ ਦੀਆਂ ਦੋ ਵਿਦਿਆਰਥਣਾਂ ਲਾਪਤਾ ਹੋ ਗਈਆਂ ਨੇ। ਥਾਣਾ ਸਰਹੰਦ ਦੀ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਬੱਚੀਆਂ ਦੀ ਭਾਲ ਕੀਤੀ ਗਈ। ਉਹਨਾਂ ਦੀ ਇੱਕ ਟੀਮ ਨੂੰ ਜਾਣਕਾਰੀ ਮਿਲੀ ਕਿ Delhi Railway Station ਤੇ ਇਸ ਤਰ੍ਹਾਂ ਦੇ ਹੁਲੀਏ ਦੀਆਂ ਦੋ ਲੜਕੀਆਂ ਦਿਖਾਈ ਦਿੱਤੀਆਂ ਨੇ, ਜਿਸ ਤੇ ਤੁਰੰਤ ਇੱਕ ਪੁਲਿਸ ਪਾਰਟੀ ਦਿੱਲੀ ਭੇਜੀ ਗਈ, ਜਿਨ੍ਹਾਂ ਵਿੱਚੋਂ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਲੜਕੀਆਂ ਨੂੰ ਬਰਾਮਦ ਕਰਕੇ ਸਰਹੰਦ ਲਿਆਂਦਾ ਗਿਆ।
ਇਹ ਸਾਨੂੰ ਕੱਲ੍ਹ ਤਕਰੀਬਨ ਦੋ ਵਜੇ ਦੁਪਹਿਰ ਦੇ ਇਨਫੋਰਮੇਸ਼ਨ ਆਈ ਇੱਕ ਵੀ school, ਨਿੱਜੀ school ਦੇ ਵਿੱਚੋਂ ਇਨਫੋਰਮੇਸ਼ਨ ਆਈ ਕਿ ਦੋ ਬੱਚੀਆਂ ਜਿਨ੍ਹਾਂ ਦੀ ਉਮਰ ਤਕਰੀਬਨ ਤੇਰ੍ਹਾਂ ਤੋਂ ਚੌਦਾਂ ਸਾਲ ਹੈ, ਉਹ school ਵਿੱਚੋਂ ਮਿਸਿੰਗ ਹੋ ਗਈਆਂ ਨੇ, ਜਿਸ ਸੰਬੰਧੀ ਸੀਨੀਅਰ ਅਫਸਰਾਂ ਨੂੰ ਇਸ ਚੀਜ਼ ਬਾਰੇ ਜਾਣੂ ਕਰਾਇਆ ਗਿਆ ਅਤੇ ਉਹਨਾਂ ਦੀ ਹਦਾਇਤਾਂ ਦੇ ਅਨੁਸਾਰ ਵੱਖੋ ਵੱਖਰੀਆਂ ਟੀਮਾਂ ਬਣਾ ਕੇ ਅੱਡ ਅੱਡ ਥਾਵਾਂ 'ਤੇ ਭੇਜੀਆਂ ਗਈਆਂ, ਜਿਵੇਂ ਕਿ ਮੋਹਾਲੀ, ਪਟਿਆਲਾ, ਖੰਨਾ, ਸਭ ਸਾਈਡ 'ਤੇ ਕਵਰ ਕੀਤਾ ਗਿਆ ਅਤੇ ਇਨਫੋਰਮੇਸ਼ਨ ਅੱਡ ਅੱਡ ਰੇਲਵੇ ਸਟੇਸ਼ਨਾਂ 'ਤੇ ਅਤੇ ਬੱਸ ਸਟੈਂਡਾਂ ਨਾਲ ਸ਼ੇਅਰ ਕੀਤੀ ਗਈ। ਉਹਨਾਂ ਦੀ ਫੋਟੋ ਸ਼ੇਅਰ ਕੀਤੀ ਗਈ ਅਤੇ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ, ਜਿਸ 'ਤੇ ਸਾਨੂੰ Delhi Railway Station ਤੋਂ ਇਨਫੋਰਮੇਸ਼ਨ ਆਈ ਕਿ ਦੋ ਅਣਪਛਾਤੀਆਂ ਲੜਕੀਆਂ ਉੱਥੇ ਮਿਲੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਸਰਹੰਦ ਦਾ ਦੱਸਦੀਆਂ ਨੇ, ਜਿਸ 'ਤੇ ਅਸੀਂ ਇੱਥੋਂ ਤੁਰੰਤ ਅਫਸਰਾਂ ਦੇ ਧਿਆਨ 'ਚ ਲਿਆ ਕੇ ਇੱਕ ਟੀਮ ਭੇਜੀ, ਜੋ ਦਿੱਲੀ ਜਾ ਕੇ ਅੱਜ ਬੱਚਿਆਂ ਨੂੰ ਉੱਥੋਂ ਲੈ ਕੇ ਉਹਨਾਂ ਦੇ ਮਾਂ-ਬਾਪ ਦੇ ਸਪੁਰਦ ਕੀਤਾ ਗਿਆ ਅਤੇ ਅੱਜ ਇਹ ਅਫਸਰਾਂ ਦੇ ਧਿਆਨ ਵਿੱਚ ਵੀ ਲਿਆਇਆ ਗਿਆ।
ਇਹ
ਇਹ ਹਾਂਜੀ,
ਇਹ ਕਿਉਂ ਭੱਜੀਆਂ ਸੀ, ਕਾਰਨ ਦਾ ਲੱਗਿਆ ਪਤਾ ਕੁਛ?
ਕਾਰਨ ਦੀ ਹਲੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਮੁੱਢਲੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਵੀ ਕੋਈ ਬੱਚਿਆਂ ਨੂੰ ਡਾਂਸ ਦਾ ਜਾਂ ਸਿੰਗਿੰਗ ਦਾ ਸ਼ੌਂਕ ਸੀਗਾ, ਜਿਹਦੇ ਕਰਕੇ ਉਹ ਅਦਰ ਸਟੇਟਸ ਜਾ ਕੇ ਆਪਣਾ ਕੋਈ ਕੰਪੀਟੀਸ਼ਨ 'ਚ ਭਾਗ ਲੈਣ ਲਈ ਗਈਆਂ ਸੀ।
ਤੇ ਨਾਬਾਲਿਗ ਸੀਗੀਆਂ ਲੜਕੀਆਂ?
ਹਾਂਜੀ, ਬੱਚਿਆਂ ਦੀ ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ ਤੇਰ੍ਹਾਂ ਤੇਰ੍ਹਾਂ ਚੌਦਾਂ ਚੌਦਾਂ ਸਾਲ ਦੇ ਕਰੀਬ ਹੈ, ਛੋਟੀਆਂ ਬੱਚੀਆਂ ਨੇ, ਏਟਥ ਕਲਾਸ 'ਚ ਸੀ।
ਠੀਕ ਠੀਕ।
ਇਹ ਸਾਨੂੰ ਕੱਲ੍ਹ ਤਕਰੀਬਨ ਦੋ ਵਜੇ ਦੁਪਹਿਰ ਦੇ ਇਨਫੋਰਮੇਸ਼ਨ ਆਈ ਇੱਕ ਵੀ school, ਨਿੱਜੀ school ਦੇ ਵਿੱਚੋਂ ਇਨਫੋਰਮੇਸ਼ਨ ਆਈ ਕਿ ਦੋ ਬੱਚੀਆਂ ਜਿਨ੍ਹਾਂ ਦੀ ਉਮਰ ਤਕਰੀਬਨ ਤੇਰ੍ਹਾਂ ਤੋਂ ਚੌਦਾਂ ਸਾਲ ਹੈ, ਉਹ school ਵਿੱਚੋਂ ਮਿਸਿੰਗ ਹੋ ਗਈਆਂ ਨੇ, ਜਿਸ ਸੰਬੰਧੀ ਸੀਨੀਅਰ ਅਫਸਰਾਂ ਨੂੰ ਇਸ ਚੀਜ਼ ਬਾਰੇ ਜਾਣੂ ਕਰਾਇਆ ਗਿਆ ਅਤੇ ਉਹਨਾਂ ਦੀ ਹਦਾਇਤਾਂ ਦੇ ਅਨੁਸਾਰ ਵੱਖੋ ਵੱਖਰੀਆਂ ਟੀਮਾਂ ਬਣਾ ਕੇ ਅੱਡ ਅੱਡ ਥਾਵਾਂ 'ਤੇ ਭੇਜੀਆਂ ਗਈਆਂ, ਜਿਵੇਂ ਕਿ ਮੋਹਾਲੀ, ਪਟਿਆਲਾ, ਖੰਨਾ, ਸਭ ਸਾਈਡ 'ਤੇ ਕਵਰ ਕੀਤਾ ਗਿਆ ਅਤੇ ਇਨਫੋਰਮੇਸ਼ਨ ਅੱਡ ਅੱਡ ਰੇਲਵੇ ਸਟੇਸ਼ਨਾਂ 'ਤੇ ਅਤੇ ਬੱਸ ਸਟੈਂਡਾਂ ਨਾਲ ਸ਼ੇਅਰ ਕੀਤੀ ਗਈ। ਉਹਨਾਂ ਦੀ ਫੋਟੋ ਸ਼ੇਅਰ ਕੀਤੀ ਗਈ ਅਤੇ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ, ਜਿਸ 'ਤੇ ਸਾਨੂੰ Delhi Railway Station ਤੋਂ ਇਨਫੋਰਮੇਸ਼ਨ ਆਈ ਕਿ ਦੋ ਅਣਪਛਾਤੀਆਂ ਲੜਕੀਆਂ ਉੱਥੇ ਮਿਲੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਸਰਹੰਦ ਦਾ ਦੱਸਦੀਆਂ ਨੇ, ਜਿਸ ਤੇ ਅਸੀਂ ਇੱਥੋਂ ਤੁਰੰਤ ਅਫਸਰਾਂ ਦੇ ਧਿਆਨ 'ਚ ਲਿਆ ਕੇ ਇੱਕ ਟੀਮ ਭੇਜੀ, ਜੋ ਦਿੱਲੀ ਜਾ ਕੇ ਅੱਜ ਬੱਚਿਆਂ ਨੂੰ ਉੱਥੋਂ ਲੈ ਕੇ ਉਹਨਾਂ ਦੇ ਮਾਂ-ਬਾਪ ਦੇ ਸਪੁਰਦ ਕੀਤਾ ਗਿਆ ਤੇ ਅੱਜ ਇਹ ਅਫਸਰਾਂ ਦੇ ਧਿਆਨ ਵਿੱਚ ਵੀ ਲਿਆਇਆ ਗਿਆ।
ਇਹ
ਇਹ ਹਾਂਜੀ,
ਇਹ ਕਿਉਂ ਭੱਜੀਆਂ ਸੀ, ਕਾਰਨ ਦਾ ਲੱਗਿਆ ਪਤਾ ਕੁਛ?
ਕਾਰਨ ਦੀ ਹਲੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਮੁੱਢਲੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਵੀ ਕੋਈ ਬੱਚਿਆਂ ਨੂੰ ਡਾਂਸ ਦਾ ਜਾਂ ਸਿੰਗਿੰਗ ਦਾ ਸ਼ੌਂਕ ਸੀਗਾ, ਜਿਹਦੇ ਕਰਕੇ ਉਹ ਅਦਰ ਸਟੇਟਸ ਜਾ ਕੇ ਆਪਣਾ ਕੋਈ ਕੰਪੀਟੀਸ਼ਨ 'ਚ ਭਾਗ ਲੈਣ ਲਈ ਗਈਆਂ ਸੀ।
ਤੇ ਨਾਬਾਲਿਗ ਸੀਗੀਆਂ ਲੜਕੀਆਂ?
ਹਾਂਜੀ, ਬੱਚਿਆਂ ਦੀ ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਦੇ ਕਰੀਬ ਹੈ।
ਠੀਕ
ਛੋਟੀਆਂ ਬੱਚੀਆਂ ਨੇ, ਏਟਥ ਕਲਾਸ 'ਚ ਸੀ।
ਠੀਕ।